ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਬੋਲੋ ਭੈਣੋ, ਅੱਜ ਲੱਗੀਆਂ ਰੌਣਕਾਂ
ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਸਾਧੂ ਦੀ ਜੀ ਕਮਾਈ ਬੋਲਦੀ, ਸਾਧੂ ਦੀ ਜੀ ਕਮਾਈ ਬੋਲਦੀ।
ਸਾਧੂ ਦੀ ਜੀ ਕਮਾਈ ਬੋਲਦੀ, ਸਾਧੂ ਦੀ ਜੀ ਕਮਾਈ ਬੋਲਦੀ। ਸਾਧੂ ਦੀ ਜੀ ਕਮਾਈ ਬੋਲਦੀ, ਸਾਧੂ ਦੀ ਜੀ ਕਮਾਈ ਬੋਲਦੀ। ਪਰਤਾਰ।
ਅੰਤਰਜਾਮੀ ਪੁਰਖ ਵਿਧਾਤੇ,
ਸਰਦਾ ਮਨ ਕੀ ਪੂਰੇ।
ਨਾਨਕ ਦਾਸ ਹੈ ਸੁਖ ਮੰਗੈ,
ਕੋ ਕਰ ਸੰਤਨ ਕੀ ਦੂਰੇ।
ਹਮ ਸੰਤਨ ਕੀ ਰੇਣ ਪਿਆਰੇ,
ਹਮ ਸੰਤਨ ਕੀ ਸ਼ਰਣਾ।
ਸੰਤ ਹਮਾਰੀ ਓਟ ਸਤਾਣੀ,
ਸੰਤ ਹਮਾਰਾ ਗਹਿਣਾ।
ਹਮ ਸੰਤਨ ਸਿਉ ਬਣ ਆਈ,
ਪੂਰਬ ਲਿਖਿਆ ਮਾਈ।
ਇਹ ਮਨ ਤੇਰਾ ਭਾਈ, ਸੰਤਨ ਸਿਉ ਮੇਰੀ ਲੇਵਾ ਦੇਵੀ।
ਸੰਤਨ ਸਿਉ ਵਿਵਹਾਰਾ,
ਸੰਤਨ ਸਿਉ ਹਮ ਲਾਹਾ ਖਾਟਿਆ,
ਹਰ ਪਗ ਪਰੇ ਭੰਡਾਰਾ।
ਸੰਤਨ ਮੋ ਕੋ ਪੂੰਜੀ ਸੌਂਪੀ,
ਉਤਰਿਓ ਮਨ ਕਾ ਧੋਖਾ।
ਧਰਮ ਰਾਏ ਅਬ ਕਹਾ ਕਰੈ ਗੋ,
ਆਟਿਓ ਸਗਲੋ ਲੇਖਾ।
ਮਹਾ ਆਨੰਦ ਭਏ ਸੁਖ ਪਾਇਆ,
ਸੰਤਨ ਕੇ ਪ੍ਰਸਾਦੇ।
ਕਹੁ ਨਾਨਕ ਹਰ ਸਿਉ ਮਨ ਮਾਨਿਆ, ਰੰਗ
ਰਤੇ ਬਿਸਮਾਦੇ।
ਲੰਗਰ ਚੱਲਦੇ ਰਹਿਣਗੇ ਤੇਰੇ, ਲੰਗਰ ਚੱਲਦੇ ਰਹਿਣਗੇ ਤੇਰੇ।
ਓ ਲੰਗਰ ਚੱਲਦੇ ਰਹਿਣਗੇ ਤੇਰੇ, ਲੰਗਰ ਚੱਲਦੇ ਰਹਿਣਗੇ ਤੇਰੇ,
ਚੱਲਦੇ ਰਹਿਣਗੇ ਤੇਰੇ,
ਲੰਗਰ ਚੱਲਦੇ ਰਹਿਣਗੇ ਤੇਰੇ,
ਲੰਗਰ ਚੱਲਦੇ ਰਹਿਣਗੇ ਤੇਰੇ। ਬਾਬਾ ਨਿਧਾਨ ਸਿੰਘਾ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ। ਲੰਗਰ ਚੱਲਦੇ ਰਹਿਣਗੇ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ।
ਲੰਗਰ ਚੱਲਦੇ ਰਹਿਣਗੇ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ। ਲੰਗਰ ਚੱਲਦੇ ਰਹਿਣਗੇ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ।
ਲੰਗਰ ਚੱਲਦੇ ਰਹਿਣਗੇ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ।
ਲੰਗਰ ਚੱਲਦੇ ਰਹਿਣਗੇ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ।
ਲੰਗਰ ਚੱਲਦੇ ਰਹਿਣਗੇ ਤੇਰੇ, ਬਾਬਾ ਨਿਧਾਨ ਸਿੰਘ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ। ਲੰਗਰ ਚੱਲਦੇ ਰਹਿਣਗੇ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ।
ਲੰਗਰ ਚੱਲਦੇ ਰਹਿਣਗੇ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ। ਲੰਗਰ ਚੱਲਦੇ ਰਹਿਣਗੇ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ।
ਚੱਲਦੇ ਰਹਿਣਗੇ ਤੇਰੇ,
ਬਾਜਾਂ ਵਾਲੇ ਸਤਿਗੁਰ ਆਖਦੇ। ਲੰਗਰ ਚੱਲਦੇ ਰਹਿਣਗੇ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ।
ਈਸਾ ਮੇਰਾ ਤੇ ਹੱਥ ਤੇਰਾ, ਈਸਾ ਮੇਰਾ ਤੇ ਹੱਥ ਤੇਰਾ,
ਈਸਾ ਮੇਰਾ ਤੇ ਹੱਥ ਤੇਰਾ, ਈਸਾ ਮੇਰਾ ਤੇ ਹੱਥ ਤੇਰਾ।
ਤੇਰਾ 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 ਜੀ ਮੈਂ ਤੇਰਾ ਤੇਰਾ ਤੇਰਾ। ਈਸਾ ਮੇਰਾ ਤੇ ਹੱਥ ਤੇਰਾ, ਈਸਾ ਮੇਰਾ ਤੇ ਹੱਥ ਤੇਰਾ,
ਈਸਾ ਮੇਰਾ ਤੇ ਹੱਥ ਤੇਰਾ, ਈਸਾ ਮੇਰਾ ਤੇ ਹੱਥ ਤੇਰਾ,
ਮੇਰਾ ਤੇ ਹੱਥ ਤੇਰਾ,
ਈਸਾ ਮੇਰਾ ਤੇ ਹੱਥ ਤੇਰਾ।
ਆਖਿਆ ਬਾਜਾਂ ਵਾਲੇ ਨੇ, ਆਖਿਆ ਕਲਗੀਆਂ ਵਾਲੇ ਨੇ,
ਆਖਿਆ ਬਾਜਾਂ ਵਾਲੇ ਨੇ, ਆਖਿਆ ਕਲਗੀਆਂ ਵਾਲੇ ਨੇ,
ਬਾਜਾਂ ਵਾਲੇ ਨੇ, ਆਖਿਆ ਕਲਗੀਆਂ ਵਾਲੇ ਆਖਿਆ ਬਾਜਾਂ ਵਾਲੇ ਨੇ, ਆਖਿਆ ਕਲਗੀਆਂ ਵਾਲੇ ਨੇ।
ਆਖਿਆ ਕਲਗੀਆਂ ਵਾਲੇ ਨੇ, ਆਖਿਆ ਕਲਗੀਆਂ ਵਾਲੇ ਨੇ।
ਆਖਿਆ ਬਾਜਾਂ ਵਾਲੇ ਨੇ,
ਆਖਿਆ ਕਲਗੀਆਂ ਵਾਲੇ ਨੇ।
ਆਖਿਆ ਬਾਜਾਂ ਵਾਲੇ ਨੇ, ਆਖਿਆ ਕਲਗੀਆਂ ਵਾਲੇ ਨੇ।
ਆਖਿਆ ਬਾਜਾਂ ਵਾਲੇ ਨੇ, ਆਖਿਆ ਕਲਗੀਆਂ ਵਾਲੇ ਨੇ।
ਆਖਿਆ ਬਾਜਾਂ ਵਾਲੇ ਨੇ,
ਆਖਿਆ ਕਲਗੀਆਂ ਵਾਲੇ ਨੇ।
ਲੰਗਰ ਚੱਲਦੇ ਰਹਿਣਗੇ ਤੇਰੇ, ਚੱਲਦੇ ਰਹਿਣਗੇ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ। ਚੱਲਦੇ ਰਹਿਣ ਬਾਬਾ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ।
ਲੰਗਰ ਚੱਲਦੇ ਰਹਿਣਗੇ ਤੇਰੇ, ਕਲਗੀਆਂ ਵਾਲੇ ਸਤਿਗੁਰ ਆਖਦੇ। ਲੰਗਰ ਚੱਲਦੇ ਰਹਿਣਗੇ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ।
ਚੱਲਦੇ ਰਹਿਣਗੇ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ।
ਲੰਗਰ ਚੱਲਦੇ ਰਹਿਣਗੇ ਤੇਰੇ, ਬਾਜਾਂ ਵਾਲੇ ਸਤਿਗੁਰ ਆਖਦੇ।
ਜਾ ਕਾ ਮੀਤ ਸਾਜਣ ਹੈ ਸਮੀਆਂ,
ਤਿਸ ਜਨ ਕੋ ਕਉ ਕੀ ਕਮੀਆਂ।
ਜਿਹਦਾ ਵਾਹਿਗੁਰੂ ਮਿੱਤਰ ਬਣ ਜਾਵੇ ਜੀ, ਉਹਨੂੰ ਕੋਈ ਜ਼ਿੰਦਗੀ ਵਿੱਚ ਘਾਟ ਨਹੀਂ ਰਹਿੰਦੀ। ਸੋ ਤਕਰੀਬਨ 35 ਰੋਜ਼ਾ ਇਹ ਗੁਰਮਤਿ ਸਮਾਗਮ, ਆਵਾਜ਼ ਕਰਿਓ ਥੋੜ੍ਹੀ ਜਿਹੀ। ਅੱਜ ਗੁਰੂ ਕਿਰਪਾ ਦੇ ਨਾਲ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਅਪਾਰ ਬਖਸ਼ਿਸ਼ਾਂ ਦੇ ਨਾਲ, ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਜਥੇਦਾਰ ਬਾਬਾ ਗੁਰਮੀਤ ਸਿੰਘ ਜੀ, ਸਾਰੀ ਸੰਗਤਾਂ ਦੇ ਉੱਦਮ ਉਪਰਾਲੇ ਨਾਲ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਨਿਧਾਨ ਸਿੰਘ ਸਾਹਿਬ ਜੀਆਂ ਦਾ ਜਨਮ ਦਿਹਾੜਾ ਗੁਰਮਤਿ ਸਮਾਗਮ ਅੱਜ ਸੰਪੂਰਨਤਾਈ ਥੋੜ੍ਹੇ ਸਮੇਂ ਤੋਂ ਬਾਅਦ, ਬਸ ਹੁਣੇ ਹੀ ਅਰਦਾਸ ਔਰ ਹੁਕਮਨਾਮੇ ਸਾਹਿਬ ਤੋਂ ਬਾਅਦ ਹੋ ਜਾਣੀ ਹੈ। ਤੇ ਵੇਖੋ ਜੀ, ਇਸੇ ਸਟੇਜ ਤੋਂ ਜਿੱਥੇ ਬੇਅੰਤ ਪ੍ਰਚਾਰਕ ਸਾਰੇ ਹੀ ਸਤਿਕਾਰਯੋਗ ਨੇ, ਬੋਲ ਕੇ ਗਏ ਨੇ, ਉੱਥੇ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਸਾਹਿਬ ਜੀ ਬੜੇ ਬਚਨ ਅੱਜ ਕਰਕੇ ਗਏ ਨੇ। ਜ਼ਿੰਦਗੀ ਵਿੱਚ ਇੱਕੋ ਹੀ ਕਮਾ ਲਈਏ ਨਾ ਜੀ, ਇੱਕੋ ਹੀ ਪੱਲੇ ਬੰਨ੍ਹ ਲਈਏ, ਤੇ ਮੇਰਾ ਵੀ ਪਾਰ ਉਤਾਰਾ ਹੋ ਜਾਣਾ ਤੇ ਤੁਹਾਡਾ ਵੀ ਹੋ ਜਾਣਾ। ਉੱਤਮ ਸ਼ਲੋਕ ਸਾਧ ਕੇ ਬਚਨ, ਅਮੋਲੀਕ ਲਾਲ ਇਹ ਰਤਨ, ਸੁਣਤ ਕਮਾਵਤ ਹੋਤ ਉਧਾਰ। ਜਿਨ੍ਹਾਂ ਨੇ ਸੁਣ ਲਿਆ, ਜਿਨ੍ਹਾਂ ਨੇ ਜਪ ਲਿਆ, ਉਹਨਾਂ ਦਾ ਉਧਾਰ, ਜਿਨ੍ਹਾਂ ਨੇ ਕਮਾ ਲਿਆ, ਹੋਰ ਵੱਡਾ ਉਧਾਰ।
ਸੁਣਤ ਕਮਾਵਤ ਹੋਤ ਉਧਾਰ, ਆਪ ਤਰੈ ਲੋਕੈ ਨਿਸਤਾਰ। ਨਾਨਕ ਤੇ ਮੁਖ ਉਜਲੇ, ਉਹ ਤੇ ਮੁਖ ਪਵਿੱਤਰ ਹੈਗੇ ਹੀ ਹੈਗੇ ਆ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਿੰਨਿਆਂ ਦੀ ਹੋਰ ਮਹਾਂਪੁਰਖਾਂ ਦੇ ਨਾਲ ਬੰਦ ਖਲਾਸੀ ਹੋ ਜਾਂਦੀ। ਜਿਹੜੇ ਜਪਦੇ ਆ ਸਤਿਪੁਰਸ਼ਾਂ ਦਾ ਬਚਨ ਕਮਾ ਲੈਂਦੇ ਆ। ਸੰਤ ਹੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਗੁਰੂ ਕਿਰਪਾ ਨਾਲ ਪਾਰ ਲੰਘ ਜਾਈਦਾ। ਸੋ ਸਤਿਗੁਰੂ ਕਿਰਪਾ ਕਰਨ। ਆਓ ਰਲ ਮਿਲ ਕੇ ਸਾਰੇ ਆਨੰਦ ਸਾਹਿਬ ਜੀ ਦਾ ਪਾਠ ਕਰੀਏ, ਫਿਰ ਗੁਰੂ ਚਰਨਾਂ ਵਿੱਚ ਅਰਦਾਸ ਹੋਵੇਗੀ, ਫਿਰ ਮਾਲਕ ਜੀ ਦਾ ਹੁਕਮਨਾਮਾ ਸਾਹਿਬ ਸਮਾਪਤੀ ਦਾ, ਫਿਰ ਸਤਿਗੁਰੂ ਆਪਣੇ ਨਿੱਜ ਸਥਾਨਾਂ ਵੱਲ ਜਾਣਗੇ। ਦਾ 4:20 ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਕਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਪੜੋ ਸਾਰੇ ਰਾਗ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਬੋਲੋ ਜੀ ਮਨ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ,
ਮਨੋ ਵਿਖਾਰੇ।
ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ।
ਕਰਨਾ ਤੇਰਾ ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਨਾਨਕ ਸੱਚੇ ਸਾਹਿਬ ਕਿਆ ਆਧਾਰ ਮੇਰਾ ਭੁੱਖਾਂ ਸਭ ਗਵਾਈਆਂ। ਮਨ ਆਇਆ ਵਸਿਆ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ।
ਕਲਾ ਜਿਤ ਕਰ ਧਾਰੀਆਂ, ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ
ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਪੜੋ ਜੀ ਕਹੈ ਨਾਨਕ ਅਨੰਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਆ ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਤੇ, ਪੂਰੇ ਗੁਰ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਆ ਭਰਪੂਰੇ।
ਬਿਨ ਬੰਦ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਆਪਣੇ ਗੁਰੂ ਬਾਣੀ ਪਿਤਾ ਮਾਤਾ ਧਰਤ ਮਹਾਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਜਿੱਥੇ ਆਪ ਜੀ ਸਾਰਿਆਂ ਦਾ ਧੰਨਵਾਦ ਹੈ, ਸ਼ੁਕਰਗੁਜ਼ਾਰ ਹੈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਦਾ। ਉੱਥੇ ਵੈਸੇ ਪਿਆਰੇ ਹੀ ਨੇ ਆਪਣੇ ਘਰ ਦਾ ਹੀ ਜਥਾ, ਭਾਈ ਦੀਦਾਰ ਸਿੰਘ ਜੀ ਸੰਗਤਪੁਰ ਵਾਲੇ ਢਾਡੀ ਜਥਾ, ਉਹ ਆਏ ਨੇ, ਚਲੋ ਹਾਜ਼ਰੀ ਪ੍ਰਵਾਨ ਕਰੇ ਸੰਗਤ। ਮੌਸਮ ਦੀ ਕੋਈ ਖਰਾਬੀ ਕਾਰਨ ਤੇ ਸਮਾਪਤੀ ਆਪਾਂ ਹਰੇਕ ਸਾਲ 5:30 ਵੱਜ ਜਾਂਦੇ ਸਮਾਪਤੀ ਕਰਦੇ ਹਾਂ। ਹੁਣ ਥੋੜਾ ਜਿਹਾ ਘੰਟਾ ਕੁ ਐਡਵਾਂਸ ਰੱਖਣਾ ਪਿਆ ਵੀ ਬਰਸਾਤ ਲੱਗੀ ਹੈ, ਚਿੱਕੜ ਜੇ ਬਹੁਤ ਐਸੇ ਪਾਸੇ ਸੰਗਤ ਨੇ ਸਾਰਿਆਂ ਨੇ ਜਾਣਾ, ਫਿਰ ਆਵਾਜਾਈ ਨੂੰ ਦਿੱਕਤ ਹੁੰਦੀ ਹੈ। ਤੇ ਸਾਰਿਆਂ ਦਾ ਹੀ ਧੰਨਵਾਦ ਹੈ ਤੇ ਉਹਨਾਂ ਨੂੰ ਵੀ, ਭਾਈ ਸਾਹਿਬ ਜੀਆਂ ਨੂੰ, ਸਾਰੇ ਜਥੇ ਨੂੰ ਜੀਓ ਆਇਆਂ, ਜੀਓ ਆਇਆਂ ਸਟੇਜ ਵੱਲੋਂ ਧੰਨਵਾਦ ਹੈ ਜੀ। ਆਓ ਹੁਣ ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ, ਫਿਰ ਪਾਤਸ਼ਾਹ ਜੀ ਦਾ ਹੁਕਮਨਾਮਾ ਸਾਹਿਬ ਸਰਵਣ ਕਰਕੇ ਫਿਰ ਚੱਲਾਂਗੇ। ਜ਼ਰੂਰ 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 ਬੇਨਤੀ ਹੈ, ਅਰਦਾਸ ਕਰਿਓ, ਅਸੀਸ ਬਖਸ਼ਿਓ ਦਾਸ ਨੂੰ ਵੀ, ਸਤਿਪੁਰਸ਼ਾਂ ਦੇ ਬਚਨ ਤੇ ਤੁਹਾਨੂੰ ਸਾਰਿਆਂ ਨੂੰ ਵੀ ਜੀਵਨ 'ਚ ਕਮਾਉਣ ਦੀ ਦਾਤ ਮਿਲੇ ਜੀ। ਜਿਨੀ ਨਾਮ ਧਿਆਇਆ
ਗਏ ਮਸਕਤ ਘਾਲ,
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ।
ਖੰਡਾ ਜਾ ਕੇ ਹਾਥ ਮੈਂ
ਕਲਗੀ ਸੋਹੈ ਸੀਸ,
ਸੋ ਹਮਰੀ ਰਛਿਆ ਕਰੇ।
ਗੁਰ ਕਲਗੀ ਧਰ ਜਗਦੀਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਠਾਕੁਰ ਤੁਮ ਪਹਿ ਅਰਦਾਸ,
ਜੀਉ ਪਿੰਡ ਸਭ ਤੇਰੀ ਰਾਸ।
ਮਾਤ ਪਿਤਾ ਹਮ
ਬਾਰਕ ਤੇਰੇ, ਤੁਮਰੀ ਕਿਰਪਾ।